ਚੌਧਰਾਂ 'ਚ ਆ ਕੇ ਵਾਪਸ ਕਰਤਾ, ਦੂਜਾ ਕਹਿੰਦਾ ਮੇਰੀ ਚੌਧਰ, ਦੂਜਾ ਕਹਿੰਦਾ ਮੇਰੀ ਚੌਧਰ। ਚੌਧਰਾਂ ਜਾ ਕੇ ਇਸ ਪਿੰਡ ਦਾ ਕੋਈ ਵਿਕਾਸ ਨਹੀਂ ਹੋਇਆ। ਅਸੀਂ ਪਰਜੋਰ ਦਿਲੋਂ ਬੇਨਤੀ ਕਰਦੇ ਹਾਂ ਕਿ ਸਾਡਾ ਨਗਰ ਗੁਰੂ ਕੀ ਵਡਾਲੀ, ਜਿੱਥੇ ਵੇਖੋ ਸਾਡੀ ਪੱਤੀ ਪਰਜਾ ਰੰਧਾਵੇ, ਜਿੱਥੇ ਮਹਾਨ ਹਸਤੀ ਸ੍ਰੀ ਪੂਰਨ ਚੰਦ ਜੀ ਵਡਾਲੀ ਅਤੇ ਲਖਵਿੰਦਰ ਚੰਦ ਜੀ ਗਾਇਕ ਹੋਏ ਨੇ, ਜਿਨ੍ਹਾਂ ਨੂੰ ਰਾਸ਼ਟਰਪਤੀ ਸਨਮਾਨਿਤ ਕੀਤਾ ਗਿਆ, ਉਹਨਾਂ ਦੀ ਗਲੀ ਦਾ ਇੰਨਾ ਮੰਦਾ ਹਾਲ ਆ ਕਿ ਜਿੱਥੇ ਪਜਾਮਾ ਚੁੱਕ ਕੇ ਲੰਘਣਾ ਪੈਂਦਾ ਔਰ ਇੰਨੀ ਮੁਸ਼ਕ ਆਉਂਦੀ ਹੈ, ਇੰਨੇ ਬੱਚੇ ਬਿਮਾਰ ਹੁੰਦੇ ਨੇ, ਇੰਨੇ ਬਜ਼ੁਰਗ ਬਿਮਾਰ ਹੁੰਦੇ ਨੇ, ਜਿਹਦਾ ਅਸੀਂ ਹਿਸਾਬ ਹੀ ਨਹੀਂ ਦੇ ਸਕਦੇ।
ਦੀ ਨਗਰੀ ਆ, ਪਰ ਹਾਲਾਤ ਬਹੁਤ ਮਾੜੇ ਆ। ਸਾਡੇ ਕੋਈ ਸਫਾਈ ਦਾ ਪ੍ਰਬੰਧ ਨਹੀਂ ਜੇ, ਨਾਲ ਨਾਲੀਆਂ 'ਚ ਪਾਣੀ ਨਹੀਂ ਨਿਕਲਦਾ, ਸਾਡੇ ਘਰਾਂ ਵਿੱਚ ਵੀ ਪਾਣੀ ਬੈਕ ਹੋ ਜਾਂਦਾ ਜੇ। ਕਿਸੇ ਨੇ ਸਾਡੀ ਸਰਕਾਰ ਨੇ ਅਜੇ ਤੱਕ ਨਹੀਂ ਕੋਈ ਸੁਣੀ, ਨਾ ਕੋਈ ਪਰੇ ਪਾਏ ਆ, ਨਾ ਪਾਣੀ ਦਾ ਕੋਈ ਕੱਢਣ ਦਾ ਪ੍ਰਬੰਧ ਹੀ ਨਹੀਂ ਜੇ ਹੋਇਆ ਕੋਈ ਵੀ।
ਤੇ ਕੋਈ ਕਿਸੇ ਦੀ ਕੋਈ ਸਾਰ ਨਹੀਂ ਲੈਂਦਾ, ਹਰ ਕੋਈ ਆਪੋ ਆਪਣੇ ਸਵਾਰ ਦਾ, ਪਰ ਕਿਸੇ ਨੇ ਅਜੇ ਤੱਕ ਕਿਸੇ ਵੀ ਸਾਰ ਨਹੀਂ ਲਈ। ਆਉਂਦੇ ਨੇ ਪ੍ਰਧਾਨ, ਵੇਖ ਕੇ ਚੱਲ ਜਾਂਦੇ ਨੇ, ਪਾਣੀ ਖਲੋਤਾ ਠੀਕ ਹੈ, ਮੁੜ ਕੇ ਆਵਾਂਗੇ। ਆ ਵੇਖੋ ਤੁਹਾਡੇ ਸਾਹਮਣੇ ਹੁਣ ਵੀ ਪਾਣੀ ਖਲੋਤਾ ਵਾ, ਆ ਕੂੜਿਆਂ ਦੇ ਢੇਰ ਲੱਗੇ ਨੇ ਤੁਹਾਡੇ ਸਾਹਮਣੇ, ਤੁਸੀਂ ਵੇਖ ਹੀ ਲਿਆ।
ਤੇ ਕੋਈ ਹਾਲਾਤ ਹੀ ਨਹੀਂ ਕੋਈ ਆਇਆ ਗਿਆ ਹੋਵੇ। ਕੀ ਸਾਡੇ ਆਖਿਆ ਗੁਰੂ ਕੀ ਵਡਾਲੀ ਆ, ਗੁਰੂ ਦੀ ਨਗਰੀ ਆ, ਕੁੱਲ ਸੰਗਤਾਂ ਬਾਹਰੋਂ ਆਉਂਦੀਆਂ ਤੇ ਇੱਥੇ ਦਰਸ਼ਨ ਕਾਹਦੇ ਕਰਨ ਆ ਨਾਲੀਆਂ ਦੇ ਪਾਣੀ ਦੇ।
ਵੀ ਸਰਕਾਰ ਵੇਖ ਕਿੰਨੀਆਂ ਸਰਕਾਰਾਂ ਆਈਆਂ, ਪਝੱਤਰ ਸਾਲ ਉਮਰ ਹੋ ਗਈ ਸਾਡੀ, ਵਸਨੀਕ ਹੈਗੇ ਇੱਥੋਂ ਦੇ, ਕੋਈ ਹਿੰਦੁਸਤਾਨ ਪਾਕਿਸਤਾਨ ਤੋਂ ਪਹਿਲੋਂ ਦੇ ਅਸੀਂ ਵਸਨੀਕ ਹਾਂ, ਅਤੇ ਫਿਰ ਵੀ ਇੱਥੋਂ ਐਡੇ ਵੱਡੇ ਸਿੰਗਰ ਹੋਏ ਨੇ ਅਤੇ ਐਡੇ ਵੱਡੇ ਮਹਾਨ ਹਸਤੀਆਂ ਹੋਈਆਂ, ਅਤੇ ਮਤਲਬ ਗਲੀ ਦੀ ਫਿਰ ਵੀ ਸਾਰ ਨਾ ਲਈ ਜਾਵੇ। ਐਡਾ ਵੱਡਾ ਪਿੰਡ ਨਗਰ ਹੋਵੇ, ਛੇਵੇਂ ਪਾਤਸ਼ਾਹ।
ਅਸੀਂ ਪੁੱਜੇ ਹਾਂ ਉਸ ਪਿੰਡ ਦੇ ਵਿੱਚ ਜਿਸ ਦਾ ਨਾਮ ਹੈ ਗੁਰੂ ਦੀ ਵਡਾਲੀ। ਹਾਲਾਂਕਿ ਗੁਰੂ ਦੀ ਵਡਾਲੀ ਪਿੰਡ ਤਾਂ ਵੀ ਖਾਸ ਹੋ ਜਾਂਦਾ ਕਿਉਂਕਿ ਇਸ ਜਗ੍ਹਾ ਤੇ, ਇਸ ਪਿੰਡ ਦੇ ਵਿੱਚ ਲਖਵਿੰਦਰ ਵਡਾਲੀ, ਜਿਹੜੇ ਕਿ ਪੰਜਾਬੀ ਮਸ਼ਹੂਰ ਸਿੰਗਰ ਹੈ, ਤੇ ਪੂਰਨ ਚੰਦ ਵਡਾਲੀ, ਉਹਨਾਂ ਦੇ ਪਿਤਾ ਐਸੇ ਪਿੰਡ ਦੇ ਵਿੱਚ ਰਹਿੰਦੇ ਸੀ। ਹਾਲਾਂਕਿ ਲਖਵਿੰਦਰ ਵਡਾਲੀ ਦਾ ਜਨਮ ਇਸ ਪਿੰਡ ਦੇ ਵਿੱਚ ਹੋਇਆ ਸੀ, ਉਹਨਾਂ ਦੇ ਵਿਆਹ ਵੀ ਇਸ ਪਿੰਡ 'ਚ ਹੋਇਆ। ਲੇਕਿਨ ਸਾਰਾ ਅੱਜ ਅਸੀਂ ਦੇਖਣ ਦੀ ਕੋਸ਼ਿਸ਼ ਕਰਾਂਗੇ, ਲੋਕਾਂ ਕੋਲ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਪਿੰਡ ਦੀ ਸਾਰ ਅੱਜ ਤੱਕ ਦੀ ਸਰਕਾਰਾਂ ਨੇ ਕਿੰਨੀ ਕੁ ਲਿੱਤੀ ਹੈ, ਕੀ ਕੀ ਮੁਸ਼ਕਲਾਂ ਲੋਕਾਂ ਨੂੰ ਇਸ ਪਿੰਡ ਦੇ ਵਿੱਚ ਆਈਆਂ ਵਾ, ਤੇ ਕੀ ਲਖਵਿੰਦਰ ਵਡਾਲੀ ਅਤੇ ਪੂਰਨ ਚੰਦ ਵਡਾਲੀ ਦਾ ਪਿੰਡ ਹੋਣ ਕਰਕੇ ਕੀ ਇਸ ਪਿੰਡ ਨੂੰ ਜ਼ਿਆਦਾ ਤਵੱਜੋ ਦਿੱਤੀ ਗਈ ਹੈ ਜਾਂ ਫਿਰ ਦੂਜੇ ਪਿੰਡਾਂ ਦੇ ਮੁਕਾਬਲੇ ਇਸ ਪਿੰਡ ਦੇ ਇਸ ਵੇਲੇ ਕੀ ਹਾਲਾਤ ਨੇ। ਅੱਜ ਅਸੀਂ ਪੁੱਜੇ ਹਾਂ ਉਸ ਗਲੀ ਦੇ ਵਿੱਚ ਜਿਹੜਾ ਪੂਰਨ ਚੰਦ ਵਡਾਲੀ ਅਤੇ ਲਖਵਿੰਦਰ ਵਡਾਲੀ, ਜਿਹੜੇ ਕਿ ਪੰਜਾਬੀ ਗਾਇਕ ਹੈ, ਜਿਨ੍ਹਾਂ ਨੇ ਜਿਨ੍ਹਾਂ ਦੇ ਗਾਣਿਆਂ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਧੂਮ ਪਾਈ ਆ, ਉਸ ਗਲੀ ਦੇ ਵਿੱਚ ਉਸ ਘਰ ਨੂੰ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਜਿਸ ਘਰ ਦੇ ਵਿੱਚ ਪਿਆਰੇ ਲਾਲ ਵਡਾਲੀ, ਲਖਵਿੰਦਰ ਵਡਾਲੀ ਅਤੇ ਪੂਰਨ ਚੰਦ ਵਡਾਲੀ ਰਹਿੰਦੇ ਸੀ। ਲਖਵਿੰਦਰ ਵਡਾਲੀ ਦਾ ਜਨਮ ਜ਼ਰੂਰ ਇਸ ਘਰ ਦੇ ਵਿੱਚ ਹੋਇਆ ਸੀ, ਵਿਆਹ ਵੀ ਇਸ ਘਰ 'ਚ ਹੋਇਆ। ਕਰੀਬ ਚਾਲੀ ਪੰਤਾਲੀ ਸਾਲ ਰਹਿਣ ਤੋਂ ਬਾਅਦ ਉਹਨਾਂ ਨੇ ਇਹ ਘਰ ਛੱਡਤਾ ਸੀ, ਹੁਣ ਉਹ ਕਿਤੇ ਹੋਰ ਰਹਿੰਦੇ ਆ। ਲੇਕਿਨ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਸਿੰਗਰਾਂ ਨੇ, ਜਿਹੜੇ ਪੰਜਾਬੀ ਗਾਇਕਾਂ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪਣੇ ਗਾਣਿਆਂ ਦੀ ਧੁੰਮ ਪਾਈ ਹੈ, ਜਿਸ ਪਿੰਡ ਦਾ ਨਾਮ ਉਹਨਾਂ ਦੇ ਨਾਮ 'ਤੇ ਰੱਖਿਆ ਗਿਆ ਸੀ, ਆਖਿਰ ਉਸ ਪਿੰਡ ਦਾ ਅੱਜ ਦੀ ਸਰਕਾਰਾਂ ਨੇ, ਅੱਜ ਦੀ ਸਰਕਾਰਾਂ ਦੀ ਗੱਲ ਕਰੀਏ ਜਾਂ ਫਿਰ ਪੁਰਾਣੀ ਸਰਕਾਰਾਂ ਦੀ ਗੱਲ ਕਰੀਏ, ਕਿੰਨਾ ਕਿੰਨੀ ਕੁ ਸਾਰ ਲਿੱਤੀ ਹੈ, ਕਿੰਨਾ ਕੁ ਸੁਧਾਰ ਹੋਇਆ ਉਹਨਾਂ ਦੇ ਪਿੰਡ ਦਾ ਅਤੇ ਅੱਜ ਲੋਕ ਕੀ ਸੋਚਦੇ ਆ, ਉਹਨਾਂ ਦੇ ਪਿੰਡ ਦੇ ਲੋਕ ਕੀ ਸੋਚਦੇ ਆ। ਸੋ ਇਹ ਘਰ ਲਖਵਿੰਦਰ ਵਡਾਲੀ ਦਾ, ਲਖਵਿੰਦਰ ਵਡਾਲੀ ਅਤੇ ਜਿਹੜੇ ਉਹਨਾਂ ਦੇ ਪਿਤਾ ਜੀ ਸੀ ਪੂਰਨ ਚੰਦ ਵਡਾਲੀ, ਇਸ ਘਰ ਦੇ ਵਿੱਚ ਰਹਿੰਦੇ ਸੀ। ਸੋ ਇਸ ਗਲੀ ਦੇ ਵਿੱਚ ਜਾਣਨ ਦੀ ਕੋਸ਼ਿਸ਼ ਕਰਾਂਗੇ, ਇਸ ਪਿੰਡ ਦੇ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ, ਲੋਕਾਂ ਕੋਲ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਵਡਾਲੀ ਪਿੰਡ ਜਿਹੜਾ ਕਿ ਉਹਨਾਂ ਦੇ ਨਾਮ ਤੋਂ ਰੱਖਿਆ ਗਿਆ, ਇਸ ਪਿੰਡ ਦਾ ਕਿੰਨੀਆਂ ਕੁ ਸਰਕਾਰਾਂ ਨੇ ਸਾਰ ਲਿੱਤੀ ਹੈ, ਕਿੰਨਾ ਕੁ ਸੁਧਾਰ ਇਸ ਪਿੰਡ ਦਾ ਕੀਤਾ ਗਿਆ।
ਇਸ ਪਿੰਡ ਦਾ ਇੰਨਾ ਹਾਲ ਮੰਦਾ ਹੈ ਕਿ ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਕਿਸੇ ਨੇ ਇਸ ਪਿੰਡ ਵੱਲ ਕੋਈ ਇਹਦਾ ਤਵੱਜੋ ਨਹੀਂ ਦਿੱਤੀ। ਕਈ ਵਾਰੀ ਇਸ ਪਿੰਡ ਦੇ ਪਿੱਛੇ ਸੁਣਦੇ ਰਹੇ ਵੀ ਪੈਸੇ ਆਏ ਤੇ ਅਠਾਰਾਂ ਕਰੋੜ ਰੁਪਈਆ ਇਹਨਾਂ ਵਾਪਸ ਚੌਧਰਾਂ 'ਚ ਆ ਕੇ ਵਾਪਸ ਕਰਤਾ। ਦੂਜਾ ਕਹਿੰਦਾ ਮੇਰੀ ਚੌਧਰ, ਦੂਜਾ ਕਹਿੰਦਾ ਮੇਰੀ ਚੌਧਰ, ਚੌਧਰਾਂ ਜਾ ਕੇ ਇਸ ਪਿੰਡ ਦਾ ਕੋਈ ਵਿਕਾਸ ਨਹੀਂ ਹੋਇਆ। ਅਸੀਂ ਪਰਜੋਰ ਦਿਲੋਂ ਬੇਨਤੀ ਕਰਦੇ ਹਾਂ ਕਿ ਸਾਡਾ ਨਗਰ ਗੁਰੂ ਕੀ ਵਡਾਲੀ, ਜਿੱਥੇ ਵੇਖੋ ਸਾਡੀ ਪੱਤੀ ਪਰਜਾ ਰੰਧਾਵੇ, ਜਿੱਥੇ ਮਹਾਨ ਹਸਤੀ ਸ੍ਰੀ ਪੂਰਨ ਚੰਦ ਜੀ ਵਡਾਲੀ ਅਤੇ ਲਖਵਿੰਦਰ ਚੰਦ ਜੀ ਗਾਇਕ ਹੋਏ ਨੇ, ਜਿਨ੍ਹਾਂ ਨੂੰ ਰਾਸ਼ਟਰਪਤੀ ਸਨਮਾਨਿਤ ਕੀਤਾ ਗਿਆ, ਉਹਨਾਂ ਦੀ ਗਲੀ ਦਾ ਇੰਨਾ ਮੰਦਾ ਹਾਲ ਆ ਕਿ ਜਿੱਥੇ ਪਜਾਮਾ ਚੁੱਕ ਕੇ ਲੰਘਣਾ ਪੈਂਦਾ ਔਰ ਇੰਨੀ ਮੁਸ਼ਕ ਆਉਂਦੀ ਹੈ, ਇੰਨੇ ਬੱਚੇ ਬਿਮਾਰ ਹੁੰਦੇ ਨੇ, ਇੰਨੇ ਬਜ਼ੁਰਗ ਬਿਮਾਰ ਹੁੰਦੇ ਨੇ, ਜਿਹਦਾ ਅਸੀਂ ਹਿਸਾਬ ਹੀ ਨਹੀਂ ਦੇ ਸਕਦੇ। ਵੀ ਕਿਸ ਤਰ੍ਹਾਂ ਕਰਦਾ।
ਕੀ ਲੱਗਦਾ ਕਿ ਹੁਣ ਹੁਣ ਜਿਹੜਾ ਮੁੱਖ ਮੰਤਰੀ ਆਇਆ ਵਾ ਉਹ ਵੀ ਇੱਕ ਕਲਾਕਾਰ ਰਿਹਾ ਵਾ, ਕੀ ਲੱਗਦਾ ਕਿ ਹੁਣ ਤੁਹਾਡੀ ਸੁਣੀ ਜਾਏਗੀ ਫਰਿਆਦ?
ਨਹੀਂ, ਕੋਈ ਨਹੀਂ ਸਾਡੀ ਸੁਣੀ ਗਈ ਜੀ। ਅਸੀਂ ਤਾਂ ਕਈ ਵਾਰੀ ਰੌਲਾ ਪਾਇਆ ਅਤੇ ਕਈ ਵਾਰੀ ਮਤਲਬ ਇਕੱਠੇ ਹੋਏ ਹਾਂ, ਕਿਸੇ ਨੇ ਸਾਡੀ ਸੁਣੀ ਨਹੀਂ। ਆਉਂਦੇ ਨੇ ਗੋਂਗਲੂ ਮਿੱਟੀ ਝਾੜ ਕੇ ਚਲੇ ਜਾਂਦੇ ਨੇ, ਕੋਈ ਸਾਡੀ ਸੁਣਵਾਈ ਨਹੀਂ ਹੋਈ।
ਕਸ਼ਮੀਰ ਕੌਰ।
ਕਸ਼ਮੀਰ ਕੌਰ ਜੀ, ਕਿਹੜੇ ਪਿੰਡ 'ਚ ਤੁਸੀਂ ਰਹਿੰਦੇ ਹੋ ਤੇ ਕੀ ਹਾਲਾਤ ਹੈ ਪਿੰਡ ਦੇ?
ਹਾਂਜੀ, ਅਸੀਂ ਜੀ ਗੁਰੂ ਕੀ ਵਡਾਲੀ ਵਿੱਚ ਰਹਿੰਦੇ ਹਾਂ, ਗੁਰੂ ਦੀ ਨਗਰੀ ਆ, ਪਰ ਹਾਲਾਤ ਬਹੁਤ ਮਾੜੇ ਆ।
ਹੂੰ
ਸਾਡੇ ਕੋਈ ਸਫਾਈ ਦਾ ਪ੍ਰਬੰਧ ਨਹੀਂ ਜੇ, ਨਾਲ ਨਾਲੀਆਂ 'ਚ ਪਾਣੀ ਨਹੀਂ ਨਿਕਲਦਾ, ਸਾਡੇ ਘਰਾਂ ਵਿੱਚ ਵੀ ਪਾਣੀ ਬੈਕ ਹੋ ਜਾਂਦਾ ਜੇ।
ਹੂੰ
ਕਿਸੇ ਨੇ ਸਾਡੀ ਸਰਕਾਰ ਨੇ ਅਜੇ ਤੱਕ ਨਹੀਂ ਕੋਈ ਸੁਣੀ, ਨਾ ਕੋਈ ਪਰੇ ਪਾਏ ਆ, ਨਾ ਪਾਣੀ ਦਾ ਕੋਈ ਕੱਢਣ ਦਾ ਪ੍ਰਬੰਧ ਹੀ ਨਹੀਂ ਜੇ ਹੋਇਆ ਕੋਈ ਵੀ।
ਇਸ ਇਸ ਪਿੰਡ ਦੇ ਵਿੱਚ ਲਖਵਿੰਦਰ ਵਡਾਲੀ ਅਤੇ ਜੱਦੀ ਪਿੰਡ ਹੈ ਪੂਰਨ ਚੰਦ ਵਡਾਲੀ, ਜਿਨ੍ਹਾਂ ਨੇ ਦੇਸ਼ ਵਿਦੇਸ਼ਾਂ ਵਿੱਚ ਨਾਮ ਰੋਸ਼ਨ ਕੀਤਾ ਵਾ, ਕੀ ਕਿਸੇ ਸਰਕਾਰ ਨੇ ਸਾਰ ਨਹੀਂ ਲਿੱਤੀ ਇਸ ਪਿੰਡ ਦੀ?
ਹਾਂਜੀ ਹਾਂਜੀ, ਨਹੀਂ ਨਹੀਂ ਸਾਰ ਦਿੱਤੀ। ਹਾਂਜੀ, ਹੈ ਤੇ ਇੱਥੋਂ ਦੇ, ਪਰ ਉਹ ਇੱਥੇ ਰਹਿੰਦੇ ਨਹੀਂ। ਉਹਨਾਂ ਉਹ ਆਂਦੇ ਹੋਣਗੇ ਸਾਨੂੰ ਕੀ, ਅਸੀਂ ਤੇ ਰਹਿੰਦੇ ਹਾਂ, ਆਖਿਆਈ ਤੇ ਸਾਨੂੰ ਆ।
ਹੂੰ
ਜਿਨ੍ਹਾਂ ਦਾ ਪਿੰਡ ਵੇਖੋ ਕੀ ਹਾਲ ਬਣਿਆ ਸਾਡੇ ਗਲੀਆਂ ਦਾ, ਸਾਡੇ ਕੋਈ ਹਾਲਾਤ ਹੀ ਨਹੀਂ, ਕੋਈ ਆਇਆ ਗਿਆ ਹੋਵੇ ਕੀ ਸਾਡੇ ਆਖਿਆ ਗੁਰੂ ਕੀ ਵਡਾਲੀ ਆ, ਗੁਰੂ ਦੀ ਨਗਰੀ ਆ। ਕੁੱਲ ਸੰਗਤਾਂ ਬਾਹਰੋਂ ਆਉਂਦੀਆਂ ਤੇ ਇੱਥੇ ਦਰਸ਼ਨ ਕਾਹਦੇ ਕਰਨ ਆ ਨਾਲੀਆਂ ਦੇ ਪਾਣੀ ਦੇ।
ਗਾਲੀਆਂ ਹੋਈਆਂ ਸ਼ਹਿਰਾਂ 'ਚ ਆਪ ਤੇ ਚੱਲ ਗਏ ਵੱਡੇ ਲੋਕ, ਤੇ ਜਿਹੜੇ ਗਰੀਬ ਆਦਮੀ ਆ, ਜਿਹੜੇ ਸਾਡੇ ਵਰਗੇ ਮਾਤੜ, ਉਹਨਾਂ ਕਿੱਥੇ ਜਾਣਾ? ਇਸ ਕਰਕੇ ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਜਿੰਨਾ ਵੀ ਹੋ ਸਕੇ ਸਾਡੀ ਮਦਦ ਹੋਣੀ ਚਾਹੀਦੀ।
ਸਿੱਖਾਂ ਦੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦਾ ਜਨਮ ਸਥਾਨ ਵੀ ਗੁਰੂ ਦੀ ਵਡਾਲੀ ਦੇ ਵਿੱਚ ਸਥਿਤ ਹੈ, ਲੇਕਿਨ ਇਸ ਪਿੰਡ ਦੇ ਵਿੱਚ ਮਸ਼ਹੂਰ ਪੰਜਾਬੀ ਗਾਇਕ ਲਖਵਿੰਦਰ ਵਡਾਲੀ ਦਾ ਵੀ ਜਨਮ ਹੋਇਆ ਸੀ। ਹਾਲਾਂਕਿ ਵਾਹਿਗੁਰੂ ਦੇ ਆਸ਼ੀਰਵਾਦ ਦੇ ਨਾਲ ਲਖਵਿੰਦਰ ਵਡਾਲੀ ਨੇ ਦੇਸ਼ ਅਤੇ ਦੁਨੀਆ ਦੇ ਵਿੱਚ ਪੰਜਾਬ ਅਤੇ ਆਪਣੇ ਪਿੰਡ ਦਾ ਨਾਮ ਰੋਸ਼ਨ ਕੀਤਾ। ਸੋ ਅਸੀਂ ਪਹੁੰਚ ਚੁੱਕੇ ਹਾਂ ਉਸ ਗਲੀ ਦੇ ਵਿੱਚ ਜਿਸ ਗਲੀ ਦੇ ਵਿੱਚ ਲਖਵਿੰਦਰ ਵਡਾਲੀ ਦਾ ਜਨਮ ਹੋਇਆ ਸੀ। ਹਾਲਾਂਕਿ ਪੂਰਨ ਚੰਦ ਵਡਾਲੀ ਅਤੇ ਲਖਵਿੰਦਰ ਵਡਾਲੀ ਦੁਆਰਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪਣੇ ਗਾਣਿਆਂ ਦੀ ਧੁਨ ਨਾਲ ਆਪਣਾ ਨਾਮ, ਆਪਣੇ ਦੇਸ਼ ਦਾ ਨਾਮ ਜ਼ਰੂਰ ਰੋਸ਼ਨ ਕੀਤਾ। ਸੋ ਉਸ ਗਲੀ ਦੇ ਹਾਲਾਤ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਜਿੱਥੋਂ ਲੋਕ ਜ਼ਰੂਰ ਪਰੇਸ਼ਾਨ ਹੈ। ਲੋਕਾਂ ਨੂੰ ਇਸ ਪਾਣੀ ਦੀ ਵਜ੍ਹਾ ਨਾਲ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਲੋਕ ਵੀ ਸਾਡੇ ਨਾਲ ਮੌਜੂਦ ਹੈ, ਲੋਕਾਂ ਨਾਲ ਵੀ ਗੱਲ ਕਰਾਂਗੇ, ਕਿਉਂਕਿ ਦੋਵੇਂ ਸਿੰਗਰਾਂ ਦੁਆਰਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨਾਮ ਰੋਸ਼ਨ ਕੀਤਾ ਗਿਆ, ਆਪਣੇ ਗਾਣਿਆਂ ਦੀ ਧੁਨ ਦੇ ਨਾਲ ਭਾਰਤ ਦਾ ਨਾਮ ਰੋਸ਼ਨ ਕੀਤਾ ਗਿਆ। ਲੇਕਿਨ ਪਿੰਡ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਇਹ ਉਸ ਗਲੀ ਦੇ ਹਾਲਾਤ ਹੈ ਜਿੱਥੇ ਉਹਨਾਂ ਦਾ ਘਰ ਹੈ, ਜੱਦੀ ਘਰ ਹੈ ਉਹਨਾਂ ਦਾ। ਹਾਲਾਂਕਿ ਇਸ ਵੇਲੇ ਜ਼ਰੂਰ ਉਹ ਇੱਥੋਂ ਜਾ ਚੁੱਕੇ ਆ ਦੂਸਰਾ ਜਗ੍ਹਾ 'ਤੇ, ਲੇਕਿਨ ਲੋਕਾਂ ਨਾਲ ਗੱਲ ਕਰਾਂਗੇ ਕਿ ਆਖਿਰ ਲੋਕ ਕੀ ਸੋਚਦੇ ਆ, ਲੋਕ ਕੀ ਕਹਿਣਾ ਚਾਹੂਗੇ। ਪਾਪਾ ਜੀ, ਤੁਸੀਂ ਇਸ ਪਿੰਡ 'ਚ ਰਹਿਣ ਵਾਲੇ ਹੋ, ਪੂਰ ਪੂਰਨ ਚੰਦ ਵਡਾਲੀ ਅਤੇ ਲਖਵਿੰਦਰ ਵਡਾਲੀ ਦਾ ਪਿੰਡ ਹੈ, ਇਹ ਗਲੀ ਉਹਨਾਂ ਦੀ ਹੈ। ਅੱਜ ਤੱਕ ਕਿਸੇ ਸਰਕਾਰ ਨੇ ਸਾਰ ਲਿੱਤੀ ਹੈ? ਕਿਉਂਕਿ ਇਹਨਾਂ ਦੁਆਰਾ ਆਪਣੇ ਗਾਣਿਆਂ ਦੀ ਧੁਨ ਨਾਲ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨਾਮ ਰੋਸ਼ਨ ਕੀਤਾ ਗਿਆ, ਆਪਣੇ ਪਿੰਡ ਦਾ ਨਾਮ, ਭਾਰਤ ਦਾ ਨਾਮ ਰੋਸ਼ਨ ਕੀਤਾ ਗਿਆ। ਕੀ ਕਦੀ ਸਾਰ ਲਿੱਤੀ ਕਿਸੇ ਵੀ ਸਰਕਾਰ ਨੇ?
ਨਹੀਂ ਜੀ, ਕਿਸੇ ਸਾਰ ਨਹੀਂ ਲਈ, ਚਾਹੇ ਵਿਦੇਸ਼ਾਂ 'ਚ ਵੀ ਕਿਤੇ ਵੀ ਗਏ ਆ, ਇੱਥੋਂ ਚਲ ਗਏ ਨੇ, ਗੰਦਗੀ ਕਰਕੇ ਇੱਥੋਂ ਚਲ ਗਏ ਨੇ। ਕੋਈ ਕਿਸੇ ਨਾ ਕਿਸੇ ਸਰਕਾਰ ਨੇ, ਨਾ ਕਿਸੇ ਗੌਰਮੈਂਟ ਨੇ, ਨਾ ਕਿਸੇ ਪ੍ਰਧਾਨ ਨੇ, ਨਾ ਕਿਸੇ ਐਮ ਐਲ ਏ, ਨਾ ਕਿਸੇ ਐਮ ਪੀ ਨੇ ਸਾਡੀ ਗਲੀ ਦੀ ਕਿਸੇ ਸਾਰ ਨਹੀਂ ਲਈ। ਅਸੀਂ ਅਜੇ ਉਦੋਂ ਵੀ ਗੰਦ ਸ਼ੰਦ, ਅਜੇ ਵੀ ਹੁਣ ਵੀ ਗੰਦ ਦੇ ਵਿੱਚ ਰਹਿ ਰਹੇ ਹਾਂ। ਆਹ ਤੁਸੀਂ ਵੇਖ ਲਿਆ ਜੇ, ਘਰ ਘਰ ਜਾ ਕੇ ਵੇਖੋ, ਘਰ ਘਰ ਦੇ ਵਿੱਚ ਹਰ ਇੱਕ ਇੱਕ ਦੋ ਦੋ ਬੱਚੇ ਜਿਹੜੇ ਬਿਮਾਰ ਪਏ, ਬੁਖਾਰ ਨਾਲ, ਉਲਟੀਆਂ ਟੱਟੀਆਂ ਨਾਲ ਫਿਰਨ ਡਏ ਆ। ਤੇ ਕੋਈ ਕਿਸੇ ਦੀ ਕੋਈ ਸਾਰ ਨਹੀਂ ਲੈਂਦਾ, ਹਰ ਕੋਈ ਆਪੋ ਆਪਣੇ ਸਵਾਰ ਦਾ, ਪਰ ਕਿਸੇ ਨੇ ਅਜੇ ਤੱਕ ਕਿਸੇ ਵੀ ਸਾਰ ਨਹੀਂ ਲਈ। ਆਉਂਦੇ ਨੇ ਪ੍ਰਧਾਨ, ਵੇਖ ਕੇ ਚੱਲ ਜਾਂਦੇ ਨੇ, ਪਾਣੀ ਖਲੋਤਾ ਠੀਕ ਹੈ, ਮੁੜ ਕੇ ਆਵਾਂਗੇ। ਆਹ ਵੇਖੋ ਤੁਹਾਡੇ ਸਾਹਮਣੇ ਹੁਣ ਵੀ ਪਾਣੀ ਖਲੋਤਾ ਵਾ, ਆਹ ਕੂੜਿਆਂ ਦੇ ਢੇਰ ਲੱਗੇ ਨੇ ਤੁਹਾਡੇ ਸਾਹਮਣੇ, ਤੁਸੀਂ ਵੇਖ ਹੀ ਲਿਆ।
ਪਾਪਾ ਜੀ, ਜਿਵੇਂ ਹੁਣ ਕਲਾਕਾਰ ਮੁੱਖ ਮੰਤਰੀ ਹੈ, ਕੀ ਲੱਗਦਾ ਕਿ ਉਹ- ਕਿਉਂਕਿ ਉਹ ਵੀ ਕਲਾਕਾਰ ਹੈ, ਹੁਣ ਮੁੱਖ ਮੰਤਰੀ ਵੀ ਕਲਾਕਾਰ ਹੈ, ਕੀ ਲੱਗਦਾ ਕਿ ਹੁਣ ਪਿੰਡ ਦੀ ਸੁਣੀ ਜਾਏਗੀ?
ਵੇਖੋ ਜੀ, ਸਾਡੀ ਤਾਂ ਆਵਾਜ਼ ਆ, ਅਸੀਂ ਤੇ ਬੇਨਤੀ ਕਰਦੇ ਹਾਂ। ਸਾਨੂੰ ਤਾਂ ਮੁੜ ਕੇ ਆਉਂਦੇ ਨੇ, ਬੜੇ ਜ਼ੋਰ ਨਾਲ ਆਉਂਦੇ ਨੇ ਲੋਕ, ਦਾ ਰੌਲਾ ਪਾ ਕੇ ਚਲੇ ਜਾਂਦੇ ਆ, ਮੁੜ ਕੇ ਫਿਰ ਉੱਥੇ ਛੁੱਟੀ ਪਨਾਲਾ ਰਹਿ ਜਾਂਦਾ। ਕੋਈ ਚੱਜ ਨਾਲ ਆਪਣਾ ਦਿਲੋਂ ਹੋ ਕੇ ਸਫਾਈ ਵੱਲ ਧਿਆਨ ਨਹੀਂ ਦਿੰਦਾ, ਤਵੱਜੋ ਨਹੀਂ ਦਿੰਦਾ।
ਤੇ ਅਸੀਂ ਚਾਹੁੰਦੇ ਵੀ ਕੋਈ ਵੀ ਸਰਕਾਰ ਵੇ, ਕਿੰਨੀਆਂ ਸਰਕਾਰਾਂ ਆਈਆਂ, ਪਝੱਤਰ ਸਾਲ ਉਮਰ ਹੋ ਗਈ ਸਾਡੀ, ਵਸਨੀਕ ਹੈਗੇ ਇੱਥੋਂ ਦੇ, ਕੋਈ ਹਿੰਦੁਸਤਾਨ ਪਾਕਿਸਤਾਨ ਤੋਂ ਪਹਿਲੋਂ ਦੇ ਅਸੀਂ ਵਸਨੀਕ ਹਾਂ, ਤੇ ਫਿਰ ਵੀ ਇੱਥੋਂ ਐਡੇ ਵੱਡੇ ਸਿੰਗਰ ਹੋਏ ਨੇ ਤੇ ਐਡੇ ਵੱਡੇ ਮਹਾਨ ਹਸਤੀਆਂ ਹੋਈਆਂ, ਤੇ ਮਤਲਬ ਗਲੀ ਦੀ ਫਿਰ ਵੀ ਸਾਰ ਨਾ ਲਈ ਜਾਵੇ। ਐਡਾ ਵੱਡਾ ਪਿੰਡ ਨਗਰ ਹੋਵੇ, ਗੁਰੂ ਛੇਵੇਂ ਪਾਤਸ਼ਾਹ ਧਰਮਸਥਾਨ ਹੋਵੇ, ਜਿੱਥੇ ਮਹਾਰਾਜ ਛੇਵੇਂ ਪਾਤਸ਼ਾਹ ਨੇ ਅਵਤਾਰ ਧਾਰਿਆ, ਕਿੱਡੀ ਪਵਿੱਤਰ ਧਰਤੀ ਆ, ਜਿੱਥੇ ਤੇਤੀ ਕਰੋੜ ਦੇਵਤਾ ਦਰਸ਼ਨ ਕਰਨ ਵਾਸਤੇ ਆਏ ਕਰਨ ਵਾਸਤੇ ਆਏ ਨੇ, ਪਰ ਇਸ ਪਿੰਡ ਦੀ ਸੁਣਵਾਈ ਨਾ ਹੋਵੇ ਤੇ ਕੀ ਫਾਇਦਾ ਇਹਨਾਂ ਸਰਕਾਰਾਂ ਦਾ? ਇਹ ਤੇ ਸੇਵਾ ਆ, ਇਹ ਇਹ ਤੇ ਸਗੋਂ ਸੇਵਾ ਭਾਵਨਾ ਹੋ ਸਕਦੀ ਵੀ ਇੱਥੇ ਸੇਵਾ ਕਰਨ ਦਾ ਉਹਨਾਂ ਨੂੰ ਕੋਈ ਫਲ ਮਿਲੂਗਾ, ਲੇਕਿਨ ਕੋਈ ਤਵੱਜੋ ਨਹੀਂ ਸਾਡੇ ਪਿੰਡ ਦੀ, ਕੋਈ ਨਹੀਂ ਸਾਡੇ ਪਿੰਡ ਵਾਲਾ ਆਉਂਦਾ। ਆਉਂਦਾ ਵਾ ਬੜੇ ਜ਼ੋਰ ਨਾਲ ਆਉਂਦਾ ਆਉਂਦਾ ਜਦੋਂ ਕੋਈ ਇਲੈਕਸ਼ਨ ਲਾਗੇ ਹੁੰਦੇ ਨੇ, ਉਦੋਂ ਚਾਰ ਦਿਨ ਦਸ ਦਿਨ ਰੌਲਾ ਰੂਲਾ ਪਾ ਕੇ ਚੱਲ ਜਾਂਦੇ ਆ, ਬਾਅਦ 'ਚ ਕੋਈ ਮਿੱਤ ਭਾਈ ਨਹੀਂ ਬਣਦਾ।
ਕੋਈ ਸਰਕਾਰੀ ਸਕੂਲ ਜਾਂ ਸਰਕਾਰੀ ਹਸਪੀਟਲ ਹੈਗਾ ਪਿੰਡ ਦੇ ਵਿੱਚ?
ਸਰਕਾਰੀ ਸਕੂਲ ਤੇ ਸੜਕਾਂ ਬਾਹਰ ਬਾਹਰ ਜੇ ਖਾਪੜਖੇੜੀ ਰੋਡ ਤੇ, ਤੇ ਹਸਪਤਾਲ ਕੋਈ ਨਹੀਂ। ਉਹ ਡੰਗਰਾਂ ਦਾ ਹਸਪਤਾਲ ਆ, ਲੇਕਿਨ ਬੰਦਿਆਂ ਵਾਸਤੇ ਕੋਈ ਹਸਪਤਾਲ ਨਹੀਂ ਹੈਗਾ। ਹਾਂ,
ਚੱਕਰ ਚੱਕਰ ਆਂਦੇ ਆ ਜਿਹੜੇ ਸਿੰਗਰ ਹੈ ਪੂਰਨ ਚੰਦ ਵਡਾਲੀ ਜਾਂ ਲਖਵਿੰਦਰ ਵਡਾਲੀ, ਆਂਦੇ ਪਿੰਡ ਦੇ ਵਿੱਚ?
ਪਿੰਡ 'ਚ ਤਾਂ ਕਦੀ ਆਏ ਨਹੀਂ ਉਹ ਭਾਜੀ। ਉਹ ਆਪਣੇ ਉੱਥੇ ਸੰਧੂ ਕਲੋਨੀ ਰਹਿੰਦੇ, ਉੱਥੇ ਹੀ ਰਹਿੰਦੇ ਆ। ਜਦੋਂ ਪਿੰਡ 'ਚ ਰਹਿੰਦੇ ਸੀ ਉਦੋਂ ਥੋੜ੍ਹੀ ਬਹੁਤੀ ਸੁਣਵਾਈ ਹੁੰਦੀ ਸੀ, ਉਹ ਕਰ ਲੈਂਦੇ ਸੀ। ਤੇ ਹੁਣ ਵੇਖੋ ਸਾਡੇ ਪਿੰਡ ਦਾ ਹਾਲ ਕੀ ਆ। ਇੱਥੇ ਪੋਰੇ ਵੱਡੇ ਪੈਣੇ ਚਾਹੀਦੇ, ਪਾਣੀ ਪਿੰਡ ਗਲੀ ਦਾ ਪਿੰਡ ਦਾ ਨਿਕਲਣਾ ਚਾਹੀਦਾ ਵਾ। ਅਸੀਂ ਤੇ ਆ ਨਰਕ ਦੀ ਜ਼ਿੰਦਗੀ ਭੋਗਣ ਡਏ ਆ, ਅਸੀਂ ਬਿਮਾਰ ਹੋ ਜਾਂਦੇ ਆ।
ਹੂੰ
ਝੱਟ ਹੀ ਆ ਕਿਸੇ ਨੂੰ ਪੀਲੀਆ ਹੋ ਜਾਂਦਾ, ਕਿਸੇ ਨੂੰ ਉਲਟੀਆਂ ਟੱਟੀਆਂ ਆਉਣ ਡੈ ਜਾਂਦਾ, ਕਿਸੇ ਨੂੰ ਕੁਛ ਹੋਣ ਡੈ ਪੈਂਦਾ। ਸਾਡੀ ਸਰਕਾਰ ਅੱਗੇ ਬੇਨਤੀ ਇਹੋ ਹੀ, ਅਸੀਂ ਵੋਟਾਂ ਤਾਂ ਪਾਉਣੀਆਂ ਜੇ ਸਾਡੇ ਪਿੰਡ ਦਾ ਨਿਕਾਸ ਹੋਏਗਾ, ਪਾਣੀ ਦਾ ਨਿਕਾਸ ਹੋਣਾ ਚਾਹੀਦਾ।
ਪਾਣੀ ਦਾ ਸਾਡੇ ਪ੍ਰਬੰਧ ਹੋਣਾ ਚਾਹੀਦਾ ਪਹਿਲਾਂ, ਸਾਡੇ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ। ਲੇਕਿਨ ਤੁਸੀਂ ਪੂਰਨ ਚੰਦ ਵਡਾਲੀ ਦੀ ਗੱਲ ਕਰਦੇ, ਸਾਡੀ ਗਲੀ ਦਾ ਐਡਰੈਸ ਉਹਨਾਂ ਦੇ ਨਾਂ ਤੇ ਚੱਲਣ ਡਿਆ ਆ ਕਿ ਉਹਨਾਂ ਨੇ ਵੀ ਨਹੀਂ ਕਦੀ ਆਣ ਕੇ ਵਿਚਾਰ ਕੀਤਾ ਵੀ ਸਾਡੇ ਪਿੰਡ ਦਾ ਹਾਲਾਤ ਕੀ ਆ। ਸਾਡਾ ਪਿੰਡ ਗੁਰੂ ਦੇ ਨਾਂ ਤੇ ਚੱਲਣ ਡਿਆ, ਪਰ ਗੁਰੂਆਂ ਵਾਲੀ ਕੋਈ ਧਰਤੀ ਦਾ ਹਾਲਾਤ ਨਹੀਂ ਜੇ ਹੈਗਾ।
ਪਾਪਾ ਜੀ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨਾਮ ਜ਼ਰੂਰ ਰੋਸ਼ਨ ਕੀਤਾ ਪੂਰਨ ਚੰਦ ਵਡਾਲੀ ਨੇ ਆਪਣੇ ਗੀਤਾਂ ਦੇ ਜ਼ਰੀਏ। ਕਿ ਹੁਣ ਜੋ ਹਾਲਾਤ ਹੈ ਪਿੰਡ ਦੇ, ਕਲਾਕਾਰ ਮੁੱਖ ਮੰਤਰੀ ਵੀ ਕਲਾਕਾਰ ਹੈ, ਕਿ ਤੁਹਾਡੀ ਸਾਰ ਅੱਜ ਤੱਕ ਕਿਸੇ ਕੌਂਸਲਰ ਨੇ ਕਿੰਨਾ ਕੰਮ ਕਰਾਇਆ ਵਾ?
ਨਹੀਂ ਜੀ, ਨਾ ਕਿਸੇ ਕੌਂਸਲਰ ਨੇ, ਨਾ ਕਿਸੇ ਨੇ ਗਾਇਕ ਨੇ, ਨਾ ਕਿਸੇ ਕਲਾਕਾਰ ਨੇ ਕਿਸੇ ਸਾਡੇ ਪਿੰਡ ਦੀ ਸਾਰ ਨਹੀਂ ਲਈ। ਹਾਲਾਂਕਿ ਸਾਡਾ ਪਿੰਡ ਜਿਹੜਾ ਆਲ ਵਰਲਡ ਵਿੱਚ ਮੰਨਿਆ, ਇਹਦੇ ਨਾਲ ਦਾ ਕੋਈ ਪਿੰਡ ਨਹੀਂ ਜਿੱਥੇ ਤੇਤੀ ਕਰੋੜ ਦੇਵਤਾ ਗੁਰੂ ਹਰਗੋਬਿੰਦ ਸਾਹਿਬ ਦੇ ਦਰਸ਼ਨ ਕਰਨ ਵਾਲੇ ਆ, ਪਰ ਜਿੰਨਾ ਇਸ ਪਿੰਡ ਦੇ ਵਿੱਚ ਨਰਕਿਆ, ਹੋ ਸਕਦਾ ਕਿਸੇ ਪਿੰਡ ਵਿੱਚ ਨਰਕ ਨਾ ਹੋਵੇ। ਕੋਈ ਨਾ ਕਿਸੇ ਐਮ ਐਲ ਏ, ਐਮ ਪੀ, ਕਿਸੇ ਅਫਸਰ ਨੇ ਕਿਸੇ ਸਾਡੇ ਪਿੰਡ ਦੀ ਸਾਰ ਨਹੀਂ ਲਈ ਇੱਥੋਂ ਦੀ। ਇੱਕ ਨਹੀਂ ਸਾਡੀ ਗਲੀ, ਸਾਰੀਆਂ ਗਲੀਆਂ ਪਿੰਡ ਦੇ ਵਿੱਚ ਇਹੋ ਹੀ ਗੰਦ ਨੇ ਵੀ ਨਾ ਕਿਸੇ ਕੋਈ ਕੋਈ ਸਫਾਈ ਨਹੀਂ, ਕੋਈ ਪਾਣੀ ਦਾ ਨਿਕਾਸ ਨਹੀਂ, ਕੋਈ ਪੀਣ ਵਾਲਾ ਪਾਣੀ ਨਹੀਂ ਇੱਥੇ। ਘਰ ਘਰ ਦੇ ਵਿੱਚ ਤੁਸੀਂ ਜਾ ਕੇ ਵੇਖੋ, ਹਰ ਘਰ ਘਰ ਦੇ ਵਿੱਚ ਬੱਚੇ ਬਿਮਾਰ ਪਏ ਨੇ, ਬੁੱਢੇ ਬਜ਼ੁਰਗ ਸਭ ਬਿਮਾਰ ਪਏ ਨੇ।
ਸੋ ਉਸ ਗਲੀ ਦੇ ਵਿੱਚ ਅਸੀਂ ਖੜ੍ਹੇ ਹਾਂ ਜਿਹੜਾ ਪੂਰਨ ਚੰਦ ਵਡਾਲੀ ਅਤੇ ਲਖਵਿੰਦਰ ਵਡਾਲੀ ਇਸ ਗਲੀ ਦੇ ਵਿੱਚ ਇੱਕ ਘਰ ਹੈ, ਉੱਥੇ ਰਹਿੰਦੇ ਸੀ। ਲੇਕਿਨ ਪਿੰਡ ਦੇ ਲੋਕਾਂ ਦਾ ਜ਼ਰੂਰ ਕਹਿਣਾ ਹੈ ਕਿ ਜ਼ਰੂਰ ਦੋਵੇਂ ਸਿੰਗਰਾਂ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪਣੇ ਗਾਣਾ ਗਾਣਿਆਂ ਦੇ ਜ਼ਰੀਏ ਨਾਮ ਰੋਸ਼ਨ ਕੀਤਾ, ਪੰਜਾਬ ਦਾ ਨਾਮ ਰੋਸ਼ਨ ਕੀਤਾ, ਇਸ ਗਲੀ ਦਾ ਨਾਮ ਰੋਸ਼ਨ ਕੀਤਾ। ਹਾਲਾਂਕਿ ਇਹ ਗਲੀ ਵੀ ਵਡਾਲੀ ਦੇ ਨਾਮ ਤੋਂ ਹੀ ਇਸ ਦਾ, ਵਡਾਲੀ ਹੀ ਇਸ ਦਾ ਨਾਮ ਹੈ, ਲੇਕਿਨ ਇਸ ਗਲੀ ਦੀ ਸਾਰ ਲੈਣ ਲਈ ਅੱਜ ਤੱਕ ਕਿਸੇ ਸਰਕਾਰੀ ਨੁਮਾਇੰਦਾ ਨਹੀਂ ਆਇਆ। ਹਾਲਾਂਕਿ ਇਸ ਤੋਂ ਪਹਿਲਾਂ ਵੀ ਕਈ ਸਰਕਾਰਾਂ ਰਹਿ ਚੁੱਕੀਆਂ ਵਾ, ਲੇਕਿਨ ਅੱਜ ਤੱਕ ਇਸ ਗਲੀ ਦੀ ਸਾਰ ਕਿਸੇ ਨੇ ਨਹੀਂ ਲਿੱਤੀ। ਹਾਲਾਂਕਿ ਇਸ ਵੇਲੇ ਪੂਰਨ ਚੰਦ ਵਡਾਲੀ ਅਤੇ ਲਖਵਿੰਦਰ ਵਡਾਲੀ ਜ਼ਰੂਰ ਇਸ ਗਲੀ 'ਚੋਂ ਆਪਣਾ ਘਰ ਛੱਡ ਕੇ ਦੂਸਰੀ ਜਗ੍ਹਾ ਜਾ ਚੁੱਕੇ ਹੈ, ਲੇਕਿਨ ਇਹ ਪਿੰਡ ਅੱਜ ਵੀ ਉਹਨਾਂ ਦੇ ਨਾਮ ਤੋਂ ਹੀ ਚੱਲਦਾ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।